ਸਾਡਾ ਵਾਹ ਕਿੰਨਾਂ ਨਾਲ ਪਿਆ ਇਹ ਵੇਖੋ ਮਾੜਾ ਜਿਹਾ। ਇੱਥੇ ਅਰਬਾਂ ਰੁਪਈਆਂ ਦਾ ਕਾਰੋਬਾਰ ਹੈ, ਸਾਡੇ ਨੌਜਵਾਨਾਂ ਦੀ ਨਸ਼ੇ ਨਸਲਕੁਸ਼ੀ ਕਰਨ ਲਈ ਚਿੱਟਾ ਵੇਚਣ ਵਾਲਿਆਂ ਦਾ ਕਾਰੋਬਾਰ ਹੈ ਅਰਬਾਂ ਰੁਪਈਆ ਦਾ। ਉਹ ਅਰਬਾਂ ਰੁਪਈਏ ਇਹਨਾਂ ਲੀਡਰਾਂ ਦੀ ਜੇਬ 'ਚ ਜਾਂਦੇ ਨੇ। ਇਹ ਚਾਹੁੰਦੇ ਨੇ ਵੀ ਸਿੱਖਾਂ ਦੀ ਨਸਲ ਵੀ ਖਤਮ ਹੋਵੇ ਤੇ ਉਸ 'ਚੋਂ ਸਾਨੂੰ ਕਮਾਈ ਵੀ ਹੋਵੇ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਕੁਝ ਖਾਸ ਅਪਡੇਟਸ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੇ ਇਸ ਅਪਡੇਟਸ ਦੀ ਲੜੀ ਦੇ ਵਿੱਚ ਤੁਹਾਡੇ ਲਈ ਦੋ ਵੱਡੀਆਂ ਖਬਰਾਂ ਨੇ। ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਤੇ ਅਤੇ ਜਿਨ੍ਹਾਂ ਦੇ ਨੌ ਸਾਥੀਆਂ ਤੇ ਐਨਐਸਏ ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਹੈ, ਉਸ ਮਾਮਲੇ ਦੇ ਵਿੱਚ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਇੱਕ ਐਲਾਨ ਕੀਤਾ ਗਿਆ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੁਝ ਸਵਾਲ ਕੀਤੇ ਗਏ ਨੇ ਅਤੇ ਨਾਲ ਹੀ ਕਿਹਾ ਗਿਆ ਕਿ ਭਗਵੰਤ ਮਾਨ ਨੂੰ ਇਹ ਸਵਾਲ ਨੇ ਅਤੇ ਉਹ ਅਤੇ ਉਹਨਾਂ ਦਾ ਇਲਾਕਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੈ ਤੇ ਉਹਨਾਂ ਦੀ ਰਿਹਾਈ ਚਾਹੁੰਦਾ ਤਾਂ ਕਿ ਉਹ ਆਪਣੇ ਹਲਕੇ ਦੇ ਵਿੱਚ ਆ ਕੇ ਨਸ਼ੇ ਮੁਕਾ ਸਕਣ। ਇੱਥੇ ਤੱਕ ਲੋਕਾਂ ਦਾ ਦੋਸ਼ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕੰਮਾਂ ਨੂੰ ਕਾਪੀ ਕਰਕੇ ਹੁਣ ਪੰਜਾਬ ਸਰਕਾਰ ਨਸ਼ੇ ਤੇ ਜੋ ਕਾਰਵਾਈ ਕਰ ਰਹੀ ਹੈ, ਉਸ ਨੂੰ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਆ ਕੇ ਹੀ ਠੱਲ ਪਾ ਸਕਦੇ ਨੇ, ਕਿਉਂਕਿ ਜੋ ਸਰਕਾਰੀ ਕਾਰਵਾਈ ਹੈ ਹੁਣ ਤੱਕ ਦੀ, ਇਹ ਸਿਰਫ ਕੁਝ ਦਿਨ ਦੀ ਹੁੰਦੀ ਹੈ। ਹਾਲਾਂਕਿ ਇਹ ਕਾਰਵਾਈ ਲੰਮੀ ਹੁੰਦੀ ਹੈ ਜਾਂ ਕੁਝ ਦਿਨ ਦੀ ਹੁੰਦੀ ਹੈ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਇਸ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਹੱਕ ਦੇ ਵਿੱਚ ਅਤੇ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਵੱਡੀ ਆਵਾਜ਼ ਉੱਠ ਰਹੀ ਹੈ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਹੋ ਰਹੀ ਹੈ, ਜਿਸ ਦੇ ਸੰਦਰਭ ਦੇ ਵਿੱਚ ਵਿਰੋਧੀ ਦਲ ਵੀ ਆ ਗਏ ਨੇ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਬੇਸ਼ੱਕ ਉਹਨਾਂ ਦੇ ਨਾਲ ਉਹਨਾਂ ਦੇ ਲੱਖ ਵਿਚਾਰਕ ਮਤਭੇਦ ਹੋਣਗੇ, ਵਖਰੇਵੇਂ ਹੋਣਗੇ, ਪਰ ਇਸ ਸਮੇਂ ਉਹ ਮਾਨਯੋਗ mp ਨੇ ਤੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਉੱਥੇ ਹੀ ਜਲੰਧਰ ਤੋਂ mp ਚਰਨਜੀਤ ਸਿੰਘ ਚੰਨੀ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪੰਜਾਬ ਸਰਕਾਰ ਨੂੰ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਕਿ ਉਹਨਾਂ ਦੀ ਐਨਐਸਏ ਖਤਮ ਕਰਕੇ ਜਲਦ ਰਿਹਾਈ ਕਰਵਾਈ ਜਾਵੇ ਅਤੇ ਫਰੀਦਕੋਟ ਤੋਂ mp ਭਾਈ ਸਰਬਜੀਤ ਸਿੰਘ ਖਾਲਸਾ ਨੇ ਵੀ ਇਹੀ ਅਪੀਲ ਕੀਤੀ ਹੈ। ਉੱਥੇ ਦੋਸਤੋ ਨਵਦੀਪ ਸਿੰਘ ਜਲਵੇੜਾ, ਜਿਨ੍ਹਾਂ ਨੂੰ ਕਿ ਤੁਸੀਂ ਵਾਟਰ ਕੈਨਨ ਵਾਲੇ ਨੌਜਵਾਨ ਦੇ ਰੂਪ ਦੇ ਵਿੱਚ ਵੀ ਜਾਣਦੇ ਹੋ, ਉਹਨਾਂ ਨੂੰ ਵੀ ਹਰਿਆਣਾ ਪੁਲਿਸ ਵੱਲੋਂ ਮਾਰਚ ਤੋਂ ਅਰੈਸਟ ਕੀਤਾ ਹੋਇਆ, ਜਿੱਥੇ ਕਿ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਦੀ ਜਥੇਬੰਦੀ ਦੇ ਇੱਕ ਆਗੂ ਵੱਲੋਂ ਖੁਲਾਸਾ ਕੀਤਾ ਗਿਆ ਕਿ ਨਵਦੀਪ ਜਲਵੇੜਾ ਤੇ ਵੱਡਾ ਜ਼ੁਲਮ ਹੋਇਆ, ਉਸ ਨੂੰ ਬਰਫ਼ ਦੀਆਂ ਛਿੱਲੀਆਂ ਤੇ ਲਟਾ ਕੇ ਉਹਦੇ ਚੱਡੇ ਪਾੜੇ ਗਏ ਤੇ ਹੋਰ ਵੀ ਕਾਫੀ ਕੁੱਟਮਾਰ ਕੀਤੀ ਗਈ ਹੈ। ਤੇ ਦੱਸ ਦਈਏ ਕਿ ਇਸ ਮੌਕੇ ਹੁਣ ਭਾਨਾ ਸਿੱਧੂ ਵੱਲੋਂ ਵੀ ਨਵਦੀਪ ਜਲਵੇੜਾ ਦੇ ਹੱਕ ਦੇ ਵਿੱਚ ਖੜਨ ਅਤੇ ਉਹਨਾਂ ਦੀ ਰਿਹਾਈ ਦੇ ਲਈ ਪਹੁੰਚਣ ਦਾ ਐਲਾਨ ਕਰ ਦਿੱਤਾ ਗਿਆ। ਆਓ ਦੇਖੋ ਇਹ ਪੂਰੀ ਵੀਡੀਓ।
ਹਾਂ, ਚੱਲਾਂ ਜੀ, ਕਰੀਏ ਗੱਲਬਾਤ ਸ਼ੁਰੂ।
ਚੱਲ ਬਾਈ। ਹਾਂਜੀ।
ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਸੱਜਣ ਮਿੱਤਰਾਂ ਤੇ ਭੈਣ ਭਰਾਵਾਂ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੈਂ ਸਾਰੀ ਗੱਲਬਾਤ ਹੈ ਨਵਦੀਪ ਜਲਵੇੜਾ, ਸਾਡਾ ਭਰਾ ਵਾਟਰ ਕੈਨਰ ਵਾਲਾ, ਉਹਦੇ ਦੇ ਸੰਬੰਧ ਤੇ ਮੈਂ ਸਾਰੀ ਗੱਲਬਾਤ ਕਰਨੀ ਹੈ। ਮੇਰੀ ਬੇਨਤੀ ਆ ਕਿ ਇਹ ਸਾਰੇ ਭੈਣ ਭਰਾਵਾਂ ਨੂੰ ਸਾਂਝੀ ਕਰ ਦੇਣਾ ਤੇ ਵੱਖ-ਵੱਖ ਜਿਹੜੇ ਚੈਨਲ ਜਿੰਨੇ ਵੀ ਕੋਈ ਪੇਜ ਮੇਰੀ ਇਸ ਵੀਡੀਓ ਨੂੰ ਚਲਾ ਸਕਦੇ ਨੇ ਤਾਂ ਧੰਨਵਾਦ ਹੋਊ, ਕਿਉਂਕਿ ਜ਼ਿਆਦਾਤਰ ਚੈਨਲ ਮੇਰੀ ਵੀਡੀਓ ਨੂੰ ਨਹੀਂ ਚਲਾਉਂਦੇ ਤੇ ਇੱਕ ਮੇਰਾ ਵੱਡਾ ਜਿਹੜਾ ਚੈਨਲ ਆ ਉਹ ਤਾਂ ਸਾਰਿਆਂ ਨੇ ਬੰਦ ਕੀਤਾ ਹੋਇਆ, ਡੇਢ ਮਿਲੀਅਨ ਫੇਸਬੁੱਕ ਪੇਜ ਸੀ ਉਹਨਾਂ ਨੇ ਬੰਦ ਕਰਤਾ ਪੰਜਾਬ ਸਰਕਾਰ ਨੇ। ਪਰ ਹੁਣ ਜਿਹੜੀ ਮੈਂ ਤੁਹਾਡੇ ਅੱਗੇ ਗੱਲਬਾਤ ਰੱਖਣੀ ਹੈ ਸਾਂਝੀ ਕਰਕੇ ਪਹੁੰਚਾ ਦੇਣੀ। ਤੁਹਾਨੂੰ ਸਭ ਨੂੰ ਪਤਾ ਕਿ ਨੌਜਵਾਨ ਨਵਦੀਪ ਜਲਵੇੜਾ ਨੇ ਆਪਣੇ ਕਿਸਾਨੀ ਲਈ, ਆਪਣੇ ਲੋਕਾਂ ਲਈ ਬਹੁਤ ਬਹੁਤ ਵੱਡੇ ਪੱਧਰ ਤੇ ਆਪਣੀ ਜਿਹੜੀ ਆਵਾਜ਼ ਬੁਲੰਦ ਕਰੀ ਹੈ ਤੇ ਕਿਸਾਨੀ ਲਈ ਬਹੁਤ ਸਾਰੀਆਂ ਲੜਾਈਆਂ ਲੜੀਆਂ। ਅੱਜ ਉਹ ਜੇਲ੍ਹ ਦੇ ਵਿੱਚ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਜਦੋਂ ਕਿ ਪਹਿਲਾਂ ਜੇਲ੍ਹ ਦੇ ਵਿੱਚੋਂ ਫੜਿਆ ਗਿਆ, ਉਸ ਟਾਈਮ ਮੈਂ ਉਹਦੀ ਉਹਦੀ ਭਰਾ ਦੇ ਹੱਕ ਦੇ ਵਿੱਚ ਬੋਲਿਆ ਤੇ ਫਿਰ ਹਰਿਆਣੇ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਿਆ, ਉਦੋਂ ਮੈਂ ਪ੍ਰੋਗਰਾਮ ਹੋਰ ਮਕਸਦ ਲਈ ਸੀ, ਉੱਥੇ ਮੈਂ ਨਵਦੀਪ ਦੇ ਹੱਕ ਦੇ ਵਿੱਚ ਪੂਰਾ ਡਟ ਕੇ ਬੋਲ ਕੇ ਆਇਆ। ਫਿਰ ਜਿੱਥੇ ਵੀ ਕਿਤੇ ਉਹਦੀ ਲੋੜ ਪਈ, ਇੱਕ ਮੈਨੂੰ ਮੋਹਾਲੀ ਵਾਲਾ ਜਿਹੜਾ ਜਿਹੜਾ ਪ੍ਰੋਗਰਾਮ ਰੱਖਿਆ ਸੀ, ਉੱਥੇ ਮੇਰੀ ਗੈਰ ਹਾਜ਼ਰੀ ਸੀਗੀ, ਨਹੀਂ ਮੈਂ ਸਾਰੇ ਉਹਦੇ ਪ੍ਰੋਗਰਾਮਾਂ ਦੇ ਵਿੱਚ ਗਿਆ। ਹੁਣ ਮੈਂ ਜਿਹੜੀ ਇਹ ਬੇਨਤੀ ਕਰਨੀ ਹੈ ਕਿ ਦੇਖੋ, ਮੈਂ ਵਾਰ-ਵਾਰ ਸੋਸ਼ਲ ਮੀਡੀਆ ਤੇ ਬੋਲਦਾ ਰਿਹਾ, ਕਈ ਥਾਵਾਂ ਤੇ ਮੇਰੀ ਹੁਣ ਆਵਾਜ਼ ਨਹੀਂ ਪਹੁੰਚਦੀ, ਤਾਂ ਫਿਰ ਮੈਂ ਕੀ ਕਰਾਂ ਨਵਦੀਪ ਦੇ ਪੱਖ ਦੇ ਵਿੱਚ, ਹਨਾ। ਪਰ ਹੁਣ ਜਿਹੜੀ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਲੋਕਾਂ ਨੂੰ, ਦੇਖੋ ਆਪਣੇ ਸਿਰ ਤੇ ਗੱਲ ਖੜੀ ਹੈ, ਉਹ ਆਪਣਾ ਨੌਜਵਾਨ ਜੇਕਰ ਅਸੀਂ ਉਹਦੇ ਹੱਕ ਦੇ ਵਿੱਚ ਨਾ ਖੜਾਂਗੇ ਤਾਂ ਉਹਦਾ ਮਨ ਟੁੱਟੂਗਾ, ਤਾਂ ਹੋਰ ਨੌਜਵਾਨਾਂ ਨੇ ਵੀ ਸਾਡੇ ਕਿਸੇ ਨੇ ਪੰਜਾਬ ਦੇ ਵਿੱਚ ਲੜਾਈ ਨਹੀਂ ਲੜਨੀ, ਤਾਂ ਹੋਰ ਨੌਜਵਾਨਾਂ ਨੇ ਨਿਕਲ ਕੇ ਵੀ ਆਪਣੇ ਹੱਕਾਂ ਲਈ ਅੱਗੇ ਨਹੀਂ ਆਉਣਾ ਜੇਕਰ ਅਸੀਂ ਸਾਥ ਨਹੀਂ ਦੇਵਾਂਗੇ। ਹੁਣ ਸਾਡਾ ਫਰਜ਼ ਆ ਵੀਰੋ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ, ਦੇਖੋ ਸਾਨੂੰ ਕਿਸਾਨ ਜਥੇਬੰਦੀਆਂ ਨੂੰ ਇਕੱਠੀਆਂ ਹੋ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ, ਪੰਜਾਬ ਵਾਲੀਆਂ ਨੂੰ ਵੀ। ਬੇਸ਼ੱਕ ਉਹ ਨੌਜਵਾਨ ਹਰਿਆਣੇ ਦਾ ਹੈ, ਪਰ ਉਹ ਪੰਜਾਬ ਦੀਆਂ ਜਥੇਬੰਦੀਆਂ ਨੂੰ ਵੀ ਉਹਦੇ ਹੱਕ ਦੇ ਵਿੱਚ ਖੜਨਾ ਚਾਹੀਦਾ, ਮੋਹਰੀ ਲੱਗਣਾ ਚਾਹੀਦਾ। ਦੂਜੀ ਮੇਰੀ ਬੇਨਤੀ ਹੈ ਹਰਿਆਣੇ ਦੇ ਜਥੇਬੰਦੀਆਂ ਨੂੰ, ਖਾਸ ਕਰਕੇ ਨਵਦੀਪ ਭਗਤ ਸਿੰਘ ਜਥੇਬੰਦੀ ਹੈ, ਉਹ ਜਥੇਬੰਦੀ ਨੂੰ ਮੈਂ ਬੇਨਤੀ ਕਰਦਾ ਵੀ ਵੱਡੀ ਕਾਲ ਤੁਸੀਂ ਨਵਦੀਪ ਦੇ ਹੱਕ ਦੇ ਵਿੱਚ ਦਿਓ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਮੈਂ ਕੋਈ ਦੁਬਈ ਵਾਲੇ ਦਿਨ ਨਹੀਂ ਰਹਿਣਾ, ਮੈਂ ਤਾਂ ਥੋੜੇ ਦਿਨ ਹੀ ਦੁਬਈ ਰਹਿਣਾ, ਕੋਈ ਮੈਂ ਇੱਥੇ ਸਦਾ ਲਈ ਨਹੀਂ ਰਹਿਣਾ ਆਇਆ, ਦੋ ਚਾਰ ਦਿਨ ਹੀ ਰਹਿਣ ਲਈ ਆਇਆ। ਜਿੱਦਣ ਤੁਸੀਂ ਕਾਲ ਦੇ ਦੋਗੇ ਮੈਂ ਉਦਣ ਹੀ ਇੱਥੋਂ ਦੁਬਈ ਤੋਂ ਆ ਜਾਊਂਗਾ ਵਾਪਸ। ਸਭ ਤੋਂ ਪਹਿਲਾਂ ਤਾਂ ਮੈਂ ਉਸ ਜਥੇਬੰਦੀ ਨੂੰ ਬੇਨਤੀ ਕਰਦਾ ਵੀ ਤੁਸੀਂ ਇੱਕ ਨਵਦੀਪ ਦੇ ਹੱਕ ਦੇ ਵਿੱਚ ਇੱਕ ਸ਼ਾਂਤਮਈ ਜਿਹੜਾ ਕਿ ਜਿਸ ਤਰ੍ਹਾਂ ਵੀ ਤੁਸੀਂ ਅੰਦੋਲਨ ਦਾ ਕਾਲ ਦੇਣਾ ਤੁਸੀਂ ਦਿਓ। ਅਸੀਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਨੌਜਵਾਨਾਂ ਨੂੰ ਮੈਂ ਮਿੰਨਤਾਂ ਤਰਲਾ ਕੱਢ ਕੇ ਪ੍ਰੇਰਿਤ ਕਰਕੇ ਮੈਂ ਅੰਦੋਲਨ ਦੇ ਵਿੱਚ ਲੈ ਕੇ ਆਉਂਗਾ। ਅਗਲੀ ਮੇਰੀ ਬੇਨਤੀ ਹੈ ਗੁਰਨਾਮ ਸਿੰਘ ਚੜੂਨੀ ਸਾਹਿਬ ਨੂੰ। ਦੇਖੋ ਮੈਂ ਸਾਰਿਆਂ ਦਾ ਬਹੁਤ ਆਗੂਆਂ ਦਾ ਬਹੁਤ ਸਤਿਕਾਰ ਕਰਦਾ, ਮੈਂ ਅੱਜ ਤੱਕ ਕਿਸੇ ਵੀ ਆਗੂ ਨੂੰ ਇਹ ਨਹੀਂ ਚਾਹੁੰਦਾ ਹੁੰਦਾ ਜਿਵੇਂ ਸਾਡੇ ਲੋਕਾਂ ਦਾ ਆਇਆ ਵੀ ਉਹਦੇ ਖਿਲਾਫ ਬੋਲਣ ਲੱਗ ਜਾਓ, ਉਹਦੇ ਖਿਲਾਫ ਬੋਲਣ ਲੱਗ ਜਾਓ। ਮੈਂ ਆਗੂ ਨੂੰ ਬੇਨਤੀ ਕਰਦਾ ਹੁੰਦਾ, ਮੈਂ ਗੁਰਨਾਮ ਸਿੰਘ ਚੜੂਨੀ ਜੀ ਨੂੰ ਬੇਨਤੀ ਕਰਦਾ ਸਪੈਸ਼ਲੀ ਤੁਸੀਂ ਹਰਿਆਣੇ ਤੋਂ, ਨਵਦੀਪ ਪਹਿਲਾਂ ਤੁਹਾਡੇ ਜਥੇਬੰਦੀ ਦੇ ਵਿੱਚ ਸੀਗਾ, ਤੁਸੀਂ ਗੁਰਨਾਮ ਸਿੰਘ ਚੜੂਨੀ ਜੀ ਤੁਸੀਂ ਵੀ ਇੱਕ ਵੱਡੀ ਕਾਲ ਦਿਓ, ਆਪੋ ਆਪਣੇ ਵਖਰੇਵੇਂ ਭੁਲਾ ਕੇ, ਆਪੋ ਆਪਣੀਆਂ ਜਿਹੜੀਆਂ ਕੋਈ ਮਨ ਮੁਟਾਵ ਦੀਆਂ ਗੱਲਾਂ ਭਟਾ ਬਣਾ ਭੁਲਾ ਕੇ ਤੁਸੀਂ ਨਵਦੀਪ ਦੇ ਹੱਕ ਦੇ ਵਿੱਚ ਵੱਡੀ ਕਾਲ ਦਿਓ। ਤੁਹਾਡੇ ਨਾਲ ਬਹੁਤ ਸਾਰੇ ਹਰਿਆਣੇ ਦੇ ਵਿੱਚੋਂ ਲੋਕ ਜੁੜੇ ਹੋਏ ਨੇਗੇ, ਤੁਹਾਡੇ ਨਾਲ ਵਰਕਰ ਜੁੜੇ ਹੋਏ ਨੇ, ਤੁਸੀਂ ਤੁਹਾਡੀ ਬੇਨਤੀ ਹੈ ਕਿ ਤੁਸੀਂ ਵੀ ਇਸ ਚੀਜ਼ ਲਈ ਪਹਿਲ ਕਰੋ। ਅਗਲੀ ਮੇਰੀ ਬੇਨਤੀ ਜਿਹੜੀ ਸਾਡੀਆਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਆ, ਸਾਰੀ ਜਥੇਬੰਦੀਆਂ ਨੂੰ ਆ ਕਿ ਆਪਾਂ ਉਸ ਨੌਜਵਾਨ ਦੇ ਹੱਕ ਦੇ ਵਿੱਚ ਡਟ ਕੇ ਪਹਿਰਾ ਦਈਏ। ਦੇਖੋ ਚੰਗੇ ਪਰਿਵਾਰ ਦੇ ਵਿੱਚੋਂ ਆ, ਤੀਹ ਚਾਲੀ ਕਿੱਲੇ ਜ਼ਮੀਨ ਆ ਉਹਦੇ ਕੋਲੇ। ਦੇਖੋ ਪਰਿਵਾਰ ਇੰਨਾ ਵਧੀਆ ਰਸੂਖ ਉਸ ਪਰਿਵਾਰ ਦੇ ਵਿੱਚੋਂ ਸਰਕਾਰਾਂ ਨੇ ਕਿਵੇਂ ਉਹਦੇ ਉੱਪਰ ਤੋਹਮਤਾਂ ਲਾਈਆਂ ਕਿ ਕਿਵੇਂ ਕੋਈ ਫੰਡਿੰਗ ਵਾਲੀ ਗੱਲ, ਕਿਵੇਂ ਕਿਵੇਂ ਦੀਆਂ ਉਹਦੇ ਵੱਖ-ਵੱਖ ਹੱਥ ਕੰਡੇ ਬਣਾਏ, ਪਰ ਦੇਖੋ ਫਿਰ ਵੀ ਉਹ ਨੌਜਵਾਨ ਡੋਲਿਆ ਨਹੀਂ, ਆਪਣੇ ਪੰਜਾਬ ਦੀ ਉਹ ਲੜਾਈ ਲੜ ਰਿਹਾ। ਅਸੀਂ ਮੈਂ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਨਵਦੀਪ ਦੇ ਹੱਕ ਦੇ ਵਿੱਚ ਇੱਕ ਵੱਡਾ ਸੰਘਰਸ਼ ਜਾਰੀ ਕਰੀਏ ਤਾਂ ਕਿ ਆਪਾਂ ਉਹ ਨਵਦੀਪ ਨੂੰ ਛੁਡਾ ਕੇ ਲੈ ਕੇ ਆਈਏ। ਇਹੀ ਮੇਰੀ ਸਾਰੇ ਆਗੂਆਂ ਨੂੰ ਮੇਰੀ ਬੇਨਤੀ ਆ ਕਿ ਮੈਂ ਇੱਕ ਚੀਜ਼ ਦੇਖੀ ਆ ਆ ਸੋਸ਼ਲ ਮੀਡੀਆ ਤੇ। ਦੇਖੋ ਭਾਨਾ ਕਹਿੰਦੇ ਮੇਰੀ ਹਰ ਇੱਕ ਚੀਜ਼ ਨਾਲ ਮੈਨੂੰ ਜੋੜ ਦਿੱਤਾ ਜਾਂਦਾ ਹੈ। ਆ ਨਵਦੀ ਆਪਣਾ ਵਿਸ਼ਵਦੀਪ ਸੀ ਮੁੰਡਾ, ਉਹ ਚੀਜ਼ ਨਾਲ ਮੈਨੂੰ ਜੋੜ ਦਿੱਤਾ ਗਿਆ। ਸਭ ਤੋਂ ਪਹਿਲਾਂ ਉਹਦੇ ਹੱਕ ਦੇ ਵਿੱਚ ਮੈਂ ਬੋਲਿਆ, ਮੈਂ ਉਹ ਪੁਲਿਸ ਨੂੰ ਕਾਲ ਕਰੀ, ਉਹ ਚੀਜ਼ ਨਾਲ ਮੈਨੂੰ ਜੋੜਤਾ ਕਿ ਭਾਨਾ ਦੇਖੋ, ਭਾਨੇ ਲਈ ਲੋਕਾਂ ਨੇ ਐਡਾ ਵੱਡਾ ਇਕੱਠ ਕੀਤਾ, ਹੁਣ ਭਾਨਾ ਨਹੀਂ ਬੋਲ ਰਿਹਾ। ਮੈਂ ਸਾਰੇ ਲੋਕਾਂ ਦਾ ਧੰਨਵਾਦੀ ਹਾਂ, ਪਰ ਲੜਨ ਵਾਲੇ ਲੋਕ ਪਤਾ ਨਹੀਂ ਇੱਕ ਮਿੰਟ 'ਚ ਹੀ ਕਿਵੇਂ ਵੱਖਰੋ ਵੱਖਰੀ ਹੋ ਜਾਂਦੇ ਯਾਰ। ਸਾਨੂੰ ਨਹੀਂ ਅਲੱਗ-ਅਲੱਗ ਹੋਣਾ ਚਾਹੀਦਾ, ਸਾਨੂੰ ਨਹੀਂ ਅੱਡ ਅੱਡ ਹੋਣਾ ਚਾਹੀਦਾ। ਸਰਕਾਰਾਂ ਦਾ ਕੰਮ ਆ ਸਾਨੂੰ ਤੋੜ ਕੇ ਰੱਖਣਾ ਯਾਰ। ਤੁਸੀਂ ਇੱਕ ਗੱਲ ਦੇਖੋ, ਮੈਂ ਕਿਹੜਾ ਕੋਈ ਆਪਣੇ ਸ਼ੌਂਕ ਲਈ, ਮੈਂ ਕੋਈ ਆਪਣੇ ਨਿੱਜ ਲਈ ਗਿਆ ਸੀ। ਤੁਸੀਂ ਤੁਹਾਡਾ ਲੋਕਾਂ ਦਾ ਮੈਂ ਸਾਰੀ ਉਮਰ ਧੰਨਵਾਦ ਕਰਦਾ ਰਹੂੰ ਕਿ ਤੁਸੀਂ ਮੈਨੂੰ ਜੇਲ੍ਹ ਦੇ ਵਿੱਚੋਂ ਕਢਾ ਲਿਆ। ਫਿਰ ਮੈਂ ਕਿਹੜਾ ਕੋਈ ਘਰੇ ਬਹਿ ਗਿਆ ਟਿਕ ਕੇ, ਜਾਂ ਕੋਈ ਮੈਂ ਕਿਹੜਾ ਕੋਈ ਨਿੱਜ ਲਈ ਗਿਆ ਸੀਗਾ। ਇਹ ਚੀਜ਼ ਨਾਲ ਨਾ ਤੁਸੀਂ ਇਸ ਚੀਜ਼ ਨਾਲ ਜੋੜਿਆ ਕਰੋ, ਹਨਾ। ਜਿੰਨੇ ਕੁ ਜੋਗਰਾ ਮੈਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਲਗਾਤਾਰ ਆਪਣੇ ਹਰ ਇੱਕ ਅੰਦੋਲਨ, ਹਰ ਇੱਕ ਸੰਘਰਸ਼ ਦੇ ਵਿੱਚ ਆਇਆ। ਤੁਸੀਂ ਇੱਕ ਗੱਲ ਮੈਨੂੰ ਹਰ ਇੱਕ ਬੰਦਾ ਕਹਿੰਦਾ ਉਹਦੇ ਦਾਦੇ ਦਾ ਬੜਾ ਜ਼ਿਕਰ ਕਰਦਾ। ਹਾਂ, ਮੈਂ ਉਹਦੇ ਦਾਦੇ ਦਾ ਜ਼ਿਕਰ ਕਰਦਾ ਬਾਈ, ਕਿਉਂਕਿ ਜੇਕਰ ਪੰਜਾਬ ਦੇ ਵਿੱਚ ਕਿਸਾਨ ਯੂਨੀਅਨ ਖੜੀਆਂ ਨੇ, ਮੇਰੇ ਪਿੰਡ ਦੇ ਵਿੱਚੋਂ ਪੁੱਛ ਲਿਓ, ਪੁਰਾਣੇ ਆਗੂਆਂ ਨੂੰ ਪੁੱਛ ਲਿਓ, ਤਾਂ ਉਹਦਾ ਵੱਡਾ ਰੋਲ ਹੈ। ਸੱਠ ਸਾਲ ਕਿਸਾਨੀ ਦੀ ਸੇਵਾ ਕੀਤੀ, ਮੈਂ ਉਸ ਕਰਤਾਰ ਸਿੰਘ ਦਾ ਪੁੱਤ ਹਾਂ। ਸਾਡੇ ਘਰ ਦੇ ਵਿੱਚ ਇਹ ਚੀਜ਼ ਆ, ਸੰਘਰਸ਼ਾਂ ਦੇ ਵਿੱਚ ਅਸੀਂ ਨਿਕਲੇ ਹੋਏ ਹਾਂ। ਤਾਂ ਮੈਂ ਆਪਦੇ ਦਾਦੇ ਦਾ ਜ਼ਿਕਰ ਕਰੂੰ, ਅਸੀਂ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਰਿਹਾ ਉਹ, ਅਸੀਂ ਉਸ ਦਾਦੇ ਦੇ ਪੋਤੇ, ਅਸੀਂ ਇਸ ਚੀਜ਼ ਤੋਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਕਿ ਜਿੰਨੀ ਕੁ ਪ੍ਰਮਾਤਮਾ ਨੇ ਸੇਵਾ ਲਾਈ ਆ ਤਨਦੇਹੀ ਨਾਲ ਨਿਭਾਵਾਂਗੇ। ਮੇਰੀ ਸਾਰੇ ਆਗੂਆਂ ਨੂੰ ਬੇਨਤੀ ਆ ਕਿ ਆਪਾਂ ਨਵਦੀਪ ਸਿੰਘ ਜਲਬੇੜਾ, ਜਿਹੜਾ ਕਿ ਜਿਹਨੂੰ ਕਿ ਨੌਜਵਾਨ ਬਹੁਤ ਵੱਡੀ ਮਾਤਰਾ ਦੇ ਵਿੱਚ ਪਿਆਰ ਕਰਦੇ ਨੇ, ਮੇਰੀ ਆਗੂ ਨੂੰ ਬੇਨਤੀ ਆ, ਨਹੀਂ ਨੌਜਵਾਨਾਂ ਦਾ ਆਉਣ ਵਾਲੇ ਸਮਾਂ ਦੇ ਵਿੱਚ ਚੰਗੇ ਆਗੂ, ਚੰਗੇ ਨੌਜਵਾਨ ਘਰਾਂ ਦੇ ਵਿੱਚੋਂ ਨਿਕਲ ਕੇ ਨਹੀਂ ਆਉਣਗੇ ਜੇਕਰ ਅਸੀਂ ਨਵਦੀਪ ਜਲਬੇੜਾ ਦੇ ਹੱਕ ਦੇ ਵਿੱਚ ਆਵਾਜ਼ ਨਾ ਬੁਲੰਦ ਕਰੀ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਆਓ ਆਪਾਂ ਨਵਦੀਪ ਦਾ ਡਟ ਕੇ ਪੱਖ ਦਈਏ। ਕੋਈ ਮੈਂ ਇੱਥੇ ਬਾਹਲੇ ਦਿਨ ਨਹੀਂ ਦੁਬਈ ਦੇ ਵਿੱਚ ਰਹਿ ਰਿਹਾ, ਮੈਨੂੰ ਮੇਰਾ ਦੁਬਈ ਜਾਣਾ ਬਹੁਤ ਸਾਰੇ ਲੋਕਾਂ ਨੂੰ ਚੁਭਿਆ। ਦੇਖੋ ਮੈਂ ਇੱਥੇ ਜਿੰਨੇ ਨੌਜਵਾਨਾਂ ਨੂੰ ਮਿਲਿਆ, ਇੱਥੇ ਸਾਡੇ ਭਰਾ ਵਰਗੇ ਨੇਗੇ, ਚਲੋ ਇਸ ਟਾਈਮ ਕਾਬਲ ਵਰਗੇ ਭਰਾ ਨੇ, ਗੁਰਪ੍ਰੀਤ ਵਰਗੇ ਸਾਡੇ ਜਿੰਨੇ ਵੀ ਇੱਥੇ ਮੇਰੇ ਸੱਜਣ ਮਿੱਤਰ ਨੇਗੇ, ਤੁਸੀਂ ਉਹਨਾਂ ਨੂੰ ਪੁੱਛ ਲਿਓ। ਜਿੰਨੇ ਵੀ ਲੋਕਾਂ ਨੂੰ ਮੈਂ ਮਿਲਿਆ, ਮੈਂ ਆਪਣੇ ਪੰਜਾਬ ਦੀ ਗੱਲ ਕੀਤੀ ਇੱਥੇ ਮਿਲ ਕੇ, ਮੈਂ ਆਪਣੇ ਲੋਕਾਂ ਦੀ ਗੱਲ ਕੀਤੀ, ਨੌਜਵਾਨਾਂ ਨੂੰ ਪ੍ਰੇਰਿਤ ਹੀ ਕੀਤਾ ਇੱਥੇ ਜਿੰਨਾ ਨੂੰ ਵੀ ਮਿਲਿਆ ਵੀ ਆਓ ਨੌਜਵਾਨੋ ਆਪਾਂ ਆਪਣੀ ਪੰਜਾਬ ਦੀ ਧਰਤੀ ਤੇ ਚੱਲੀਏ, ਕੰਮ ਕਰਕੇ ਵਾਪਸ ਚੱਲੀਏ। ਇੱਥੇ ਸਾਡੇ ਸਾਰੇ ਭਰਾਵਾਂ ਨੂੰ ਤੁਸੀਂ ਪੁੱਛ ਸਕਦੇ ਜਿੰਨਾਂ ਕੋਲੇ ਮੈਂ ਆ ਕੇ ਰਿਹਾ। ਇੱਥੇ ਕੋਈ ਆ ਕੇ ਕੋਈ ਮੈਂ ਕੋਈ ਨਸ਼ੇ ਦੀ ਨਹੀਂ ਕੋਈ ਇੱਥੇ ਆ ਕੇ ਪ੍ਰਮੋਟ ਕੀਤਾ, ਕਿਸੇ ਮਾੜੇ ਚ ਕੰਮਾਂ ਨੂੰ ਨਹੀਂ ਕੀਤਾ। ਇੱਥੇ ਵੀ ਆਇਆ ਤਾਂ ਮੈਂ ਆਪਣੇ ਆ ਕੇ ਪੰਜਾਬ ਦੀ ਗੱਲ ਕੀਤੀ ਆ, ਨੌਜਵਾਨਾਂ ਨਾਲ ਕੋਈ ਚੰਗੇ ਪਾਸੇ ਜੋੜਨ ਦੀ ਗੱਲ ਕੀਤੀ ਆ। ਇਸ ਕਰਕੇ ਤੁਸੀਂ ਐਵੇਂ ਨਾ ਸੋਸ਼ਲ ਮੀਡੀਆ ਤੇ ਮੈਂ ਕਮੈਂਟ 'ਤੇ ਪੜ੍ਹਦਾ, ਮੇਰਾ ਮਨ ਦੁਖੀ ਹੁੰਦਾ ਵੀ ਯਾਰ ਮੈਂ ਦੋ ਦਿਨ ਆ ਗਿਆ, ਪਤਾ ਨਹੀਂ ਇਹਨੇ ਕੀ ਹੋਊਗਾ ਬਣਾ ਛੱਡਿਆ। ਤੇ ਜਿੱਥੇ ਵੀ ਕਿਤੇ ਮੈਂ ਹੋਰ ਥਾਵਾਂ ਤੇ ਵੀ ਜਾਊਂਗਾ, ਮੈਂ ਵਿਦੇਸ਼ਾਂ ਦੇ ਵਿੱਚ ਜਾਊਂਗਾ, ਮੈਂ ਕੋਰਟ ਤੋਂ ਪਰਮਿਸ਼ਨ ਲੈਤੀਆਂ ਹੋਈਆਂ ਨੇ ਬਕਾਇਦਾ, ਮੈਂ ਦਸ ਲੱਖ ਦੀ ਜ਼ਮਾਨਤ ਭਰਾਈ ਹੋਈ ਹੈ, ਪਰਮਿਸ਼ਨਾਂ ਲੈਤੀਆਂ ਨੇ ਵੀ ਮੈਂ ਬਾਹਰ ਜਾ ਸਕਦਾ। ਇਸ ਕਰਕੇ ਮੇਰੇ ਉਹ ਕੇਸ ਜਿਉਂ ਦੀ ਤਿਉਂ ਪੁਰਾਣੇ ਚੱਲੀ ਜਾਂਦੇ ਨੇਗੇ। ਤੇ ਮੈਂ ਹੁਣ ਹੋਰ ਥਾਵਾਂ ਤੇ ਵੀ ਜਾਊਂਗਾ, ਮੈਂ ਉੱਥੇ ਵੀ ਆਪਣੇ ਜਾ ਕੇ ਪੰਜਾਬ ਦੀ ਗੱਲ ਕਰਨੀ, ਮੈਂ ਸਾਰੇ ਵਿਦੇਸ਼ਾਂ ਦੇ ਵਿੱਚ ਜਾਊਂਗਾ, ਕਿਤੇ ਮੈਂ ਪੰਜ ਸੱਤ ਦਸ ਦਿਨਾਂ ਤੋਂ ਮੈਂ ਵੱਧ ਨਹੀਂ ਰਹਿੰਦਾ। ਇਹੀ ਮੇਰੀ ਬੇਨਤੀ ਆ ਕਿ ਇਸ ਕਰਕੇ ਤੁਸੀਂ ਬਾਹਲਾ ਐਵੇਂ ਨਾ ਹੋਇਆ ਕਰੋ, ਮਿੰਟ 'ਚ ਹੀ ਤੁਸੀਂ ਹੋਰ ਪਾਸੇ ਨੂੰ ਚੱਕ ਲੈਣੇ ਬੰਦੇ ਦੇ ਕਿਰਦਾਰ ਪਿੱਛੇ, ਹਨਾ। ਤੇ ਮੈਂ ਆਪਣਾ ਉਹ ਨਵਦੀਪ ਦੇ ਭਰਾ ਦੇ ਹੱਕ ਦੇ ਵਿੱਚ ਜੱਚ ਕੇ ਪਹਿਲਾਂ ਵੀ ਬੋਲ ਕੇ ਆਇਆ, ਹਰਿਆਣੇ ਦੇ ਵਿੱਚ ਵੀ ਪ੍ਰੋਗਰਾਮ ਹੋਏ ਨੇ, ਅੰਦੋਲਨ ਦੇ ਵਿੱਚ ਵੀ ਪ੍ਰੋਗਰਾਮ ਹੋਏ ਨੇਗੇ, ਸਾਰੇ ਥਾਵਾਂ ਤੇ ਹੋਏ ਨੇ। ਮੈਂ ਡਟ ਕੇ ਖੜਾ ਤੇ ਡਟ ਕੇ ਖੜਾ ਰਹੂੰਗਾ, ਆਪਣੀ ਕਿਸਾਨੀ ਲਈ, ਆਪਣੇ ਲੋਕਾਂ ਲਈ ਲੜਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸਾਂਝੀ ਕਰਕੇ ਜ਼ਰੂਰ ਪਹੁੰਚਾ ਦੇਣਾ, ਚੈਨਲਾਂ ਤੇ ਚਲਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।